ਦੁਕਾਨ ਤਾਂ ਬੰਦ ਹੀ ਰਹੇਗੀ ਜੀ, ਅੱਜ ਸ਼ਰਧਾਂਜਲੀ ਦੇ ਰਹੇ ਹਾਂ ਉਹਨਾਂ ਨੂੰ। ਇਹ ਸ਼ਰਧਾਂਜਲੀ, ਜਦੋਂ ਉਹਨਾਂ ਦਾ ਸੰਸਕਾਰ ਹੋ ਜਾਏਗਾ, ਉਸ ਤੋਂ ਬਾਅਦ ਬਾਜ਼ਾਰ ਖੁੱਲ ਜਾਏਗਾ।
ਉਹਨਾਂ ਨੇ ਕੰਮ ਬੜੇ ਕੀਤੇ, ਸਾਡੇ ਪ੍ਰਧਾਨ ਸੀਗੇ, ਹਰ ਵਕਤ ਸਾਡੇ ਨਾਲ ਮੋਢੇ ਨਾਲ ਮੋਢਾ ਲਾ ਕੇ ਖੜੇ ਹੁੰਦੇ ਸੀ। ਜਿਹੜਾ ਬੰਦਾ ਜ਼ਮੀਨ ਤੋਂ ਜੁੜਿਆ, ਉੱਪਰ ਤੱਕ ਪਹੁੰਚਿਆ, ਉਹ ਤੁਸੀਂ ਹਿਸਾਬ ਲਾ ਲਓ ਕਿੰਨਾ ਕੁ ਮਿਹਨਤੀ ਬੰਦਾ ਉਹ।
ਗਰੀਬਾਂ ਦੇ ਮਸੀਹਾ ਸੀਗੇ, ਸਾਰਿਆਂ ਦਾ ਕੰਮ ਉਹ ਵੱਧ ਚੜ੍ਹ ਕੇ ਕਰਦੇ ਸੀਗੇ।
ਸੋ ਬੜੀ ਮੰਦਭਾਗੀ ਘਟਨਾ ਜੋ ਲੁਧਿਆਣੇ ਦੇ ਵਿੱਚ ਵਾਪਰੀ ਹੈ, ਜੋ ਵਿਧਾਇਕ ਨੇ ਗੁਰਪ੍ਰੀਤ ਸਿੰਘ ਗੋਗੀ, ਜੋ ਇਸ ਦੁਨੀਆ ਦੇ ਵਿੱਚ ਨਹੀਂ ਰਹੇ, ਕਿਉਂਕਿ ਬੀਤੀ ਦੇਰ ਰਾਤ ਗੋਲੀ ਲੱਗਣ ਦੇ ਕਾਰਨ ਉਹਨਾਂ ਦੀ ਮੌਤ ਹੋ ਗਈ ਹੈ। ਔਰ ਗੁਰਪ੍ਰੀਤ ਗੋਗੀ ਦੇ ਜੋ ਮਾਰਕੀਟ ਹੈ ਉੱਥੇ ਮੈਂ ਖੜਾ, ਤਸਵੀਰਾਂ ਇੱਕ ਵਾਰ ਤੁਹਾਨੂੰ ਦਿਖਾ ਦਿੰਦਾ ਕਿ ਤਮਾਮ ਮਾਰਕੀਟ ਹੈ ਜਿਹੜੀ ਹੈ ਉਹ ਸਾਰੀ ਬੰਦ ਹੈ ਔਰ ਅੱਜ ਜਿਹੜੀਆਂ ਜਿਹੜੀਆਂ ਦੁਕਾਨਾਂ ਖੁੱਲੀਆਂ ਵੀ ਸੀਗੀਆਂ ਉਹ ਵੀ ਬੰਦ ਜਿਹੜੀਆਂ ਕੀਤੀਆਂ ਜਾ ਰਹੀਆਂ। ਕਿਤੇ ਨਾ ਕਿਤੇ ਲੋਕਾਂ ਦੇ ਵਿੱਚ ਵੀ ਕਿਤੇ ਨਾ ਕਿਤੇ ਸਹਿਮ ਦਾ ਮਾਹੌਲ ਹੈ ਔਰ ਲੋਕ ਜਿਹੜੇ ਗੁਰਪ੍ਰੀਤ ਸਿੰਘ ਗੋਗੀ ਜੋ ਕਿ ਇਸ ਦੁਨੀਆ ਦੇ ਵਿੱਚ ਨਹੀਂ ਰਹੇ, ਤਾਂ ਲੋਕਾਂ ਦੇ ਵਿੱਚ ਵੀ ਜਿਹੜਾ ਕਾਫੀ ਇਹ ਦੇਖਿਆ ਜਾ ਰਿਹਾ ਕਿ ਕਿਉਂਕਿ ਗੁਰਪ੍ਰੀਤ ਸਿੰਘ ਗੋਗੀ ਜੋ ਇਹਨਾਂ ਨੂੰ ਬਹੁਤ ਪਿਆਰ ਕਰਦੇ ਸੀ, ਅਕਸਰ ਗੁਰਪ੍ਰੀਤ ਸਿੰਘ ਗੋਗੀ ਇਹਨਾਂ ਦੇ ਕੰਮ ਆਉਂਦੇ ਸੀ। ਜਿਹੜੇ ਦੁਕਾਨਦਾਰ ਆ ਉਹਨਾਂ ਨਾਲ ਗੱਲਬਾਤ ਕਰ ਲੈਣਾ। ਸਰ, ਗੁਰਪ੍ਰੀਤ ਸਿੰਘ ਗੋਗੀ ਇਸ ਗਲੀ ਦੇ ਵਿੱਚ ਰਹਿੰਦੇ ਨੇ, ਨਾਲ ਹੀ ਤੁਹਾਡੀ ਦੁਕਾਨ ਹੈ, ਇਸ ਦੁਨੀਆ ਦੇ ਵਿੱਚ ਨਹੀਂ ਰਹੇ, ਕਿੱਦਾਂ ਦੇਖਦੇ ਹੋ?
ਬਹੁਤ ਅੱਛੇ ਇਨਸਾਨ ਸੀਗੇ ਜੀ, ਜਿੰਨੀ ਤਾਰੀਫ ਕੀਤੀ ਜਾਵੇ ਉਨੀ ਘੱਟ ਹੈ।
ਜੀ। ਹੂੰ ਸੋ ਅਕਸਰ ਜਦੋਂ ਗੁਰਪ੍ਰੀਤ ਸਿੰਘ ਗੋਗੀ ਇੱਥੋਂ ਲੰਘਦੇ ਸੀਗੇ, ਅਸੀਂ ਆਪਾਂ ਦੇਖਿਆ ਕਿ ਹਸਮੁਖ ਚਿਹਰਾ ਸੀ, ਲੋਕਾਂ ਦੇ ਨਾਲ ਬੜਾ ਪਿਆਰ ਸੀਗਾ। ਜਦੋਂ ਗੁਰਪ੍ਰੀਤ ਸਿੰਘ ਗੋਗੀ ਦੇ ਘਰੇ ਕੋਈ ਪਹੁੰਚਦਾ ਸੀ ਤਾਂ ਜੋ ਕੰਮ ਸੀ ਉਹ ਪਹਿਲ ਦੇ ਆਧਾਰ ਤੇ ਕਰਾਏ ਜਾਂਦੇ ਸੀਗੇ।
ਬਿਲਕੁਲ ਸਹੀ ਗੱਲ ਹੈ ਜੀ, ਉਹ ਗਰੀਬਾਂ ਦੇ ਮਸੀਹਾ ਸੀਗੇ, ਸਾਰਿਆਂ ਦਾ ਕੰਮ ਉਹ ਵੱਧ ਚੜ੍ਹ ਕੇ ਕਰਦੇ ਸੀਗੇ।
ਹੂੰ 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 ਤਾਂ ਅੱਜ ਅੱਜ ਜਿਹੜੀ ਮਾਰਕੀਟ ਵੀ ਮੈਂ ਦੇਖ ਰਿਹਾ, ਕਿਤੇ ਨਾ ਕਿਤੇ ਮਾਰਕੀਟ ਸਾਰੀ ਬੰਦ ਹੈ। ਤੁਸੀਂ ਵੀ ਦੁਕਾਨ ਜ਼ਰੂਰ ਖੋਲੀ ਸੀ, ਜਦੋਂ ਪਤਾ ਲੱਗਿਆ ਫਿਰ ਦੁਕਾਨ ਬੰਦ ਕਰਤੀ ਹੈ।
ਦੁਕਾਨ ਤਾਂ ਬੰਦ ਹੀ ਰਹੇਗੀ ਜੀ, ਅੱਜ ਸ਼ਰਧਾਂਜਲੀ ਦੇ ਰਹੇ ਹਾਂ ਉਹਨਾਂ ਨੂੰ।
ਜੀ। ਹੂੰ
ਇਹ ਸ਼ਰਧਾਂਜਲੀ, ਜਦੋਂ ਉਹਨਾਂ ਦਾ ਸੰਸਕਾਰ ਹੋ ਜਾਏਗਾ, ਉਸ ਤੋਂ ਬਾਅਦ ਬਾਜ਼ਾਰ ਖੁੱਲ ਜਾਏਗਾ।
ਹੂੰ ਸੋ ਲਗਾਤਾਰ ਜਿਹੜੀ ਮਾਰਕੀਟ ਹੈ ਪੂਰੀ ਉਹ ਬੰਦ ਹੈ। ਕਿਤੇ ਨਾ ਕਿਤੇ ਜਿਨ੍ਹਾਂ ਦੀ ਦੁਕਾਨਾਂ ਖੁੱਲੀਆਂ ਸੀਗੀਆਂ ਉਹ ਵੀ ਆਪਣੀ ਦੁਕਾਨ ਜਿਹੜੀ ਬੰਦ ਕਰ ਰਹੇ ਨੇ। ਤਾਂ ਤਸਵੀਰਾਂ ਤੁਹਾਨੂੰ ਦਿਖਾ ਰਿਹਾ, ਤਮਾਮ ਜਿਹੜੇ ਦੁਕਾਨਦਾਰ ਇੱਥੇ ਮੌਜੂਦ ਨੇ। ਤਸਵੀਰਾਂ ਤੁਸੀਂ ਦੇਖ ਸਕਦੇ ਹੋ ਕਿ ਇੱਕ ਐਮਐਲਏ ਜੋ ਕਿ ਗੁਰਪ੍ਰੀਤ ਸਿੰਘ ਗੋਗੀ, ਜੋ ਕਿ ਬੀਤੀ ਰਾਤ ਉਹਨਾਂ ਦੀ ਜਿਹੜੀ ਗੋਲੀ ਲੱਗਣ ਦੇ ਕਾਰਨ ਜੋ ਮੌਤ ਹੋ ਜਾਂਦੀ ਹੈ, ਤਾਂ ਡੀਐਮਸੀ ਹਸਪੀਟਲ ਦੇ ਵਿੱਚ ਜਦੋਂ ਲੈ ਕੇ ਉਹਨਾਂ ਨੂੰ ਪਹੁੰਚਦੇ ਨੇ ਤਾਂ ਡਾਕਟਰਾਂ ਦੇ ਵੱਲੋਂ ਉਹਨਾਂ ਨੂੰ ਮ੍ਰਿਤਕ ਘੋਸ਼ਿਤ ਜਿਹੜਾ ਕਰ ਦਿੱਤਾ ਜਾਂਦਾ। ਦੁਕਾਨਦਾਰ ਸਾਡੇ ਨਾਲ ਮੌਜੂਦ ਨੇ, ਉਹਨਾਂ ਨਾਲ ਗੱਲਬਾਤ ਕਰ ਲੈਣਾ। ਸਰ, ਕਿਸ ਤਰ੍ਹਾਂ ਦੇਖਦੇ ਹੋ ਕਿ ਇੱਕ ਐਮਐਲਏ ਜੋ ਇਸ ਦੁਨੀਆ ਦੇ ਵਿੱਚ ਨਹੀਂ ਰਹੇ, ਤੁਸੀਂ ਦੁਕਾਨਦਾਰ ਹੋ, ਕੀ ਕਹਿਣਾ ਚਾਹੋਗੇ?
ਅਸੀਂ ਬਹੁਤ ਅਫਸੋਸ ਹੈ ਜੀ, ਮਤਲਬ ਕਿ ਉਹਨਾਂ ਨੇ ਕੰਮ ਬੜੇ ਕੀਤੇ, ਸਾਡੇ ਪ੍ਰਧਾਨ ਸੀਗੇ, ਹਰ ਵਕਤ ਸਾਡੇ ਨਾਲ ਮੋਢੇ ਨਾਲ ਮੋਢਾ ਲਾ ਕੇ ਖੜੇ ਹੁੰਦੇ ਸੀਗੇ ਸਾਡੇ ਨਾਲ।
ਜੀ। ਹੂੰ ਹੂੰ ਕਿ ਲੋਕਾਂ ਦੇ ਵਿੱਚ ਇਹੀ ਗੱਲ ਕੀਤੀ ਜਾ ਰਹੀ ਕਿ ਇਹੋ ਜਿਹਾ ਐਮਐਲਏ ਸਾਨੂੰ ਨਹੀਂ ਮਿਲਣਾ, ਕਿਉਂਕਿ ਲੋਕਾਂ ਦੇ ਨਾਲ ਇੱਕ ਜ਼ਮੀਨ ਨਾਲ ਜੁੜੇ ਹੋਏ ਸੀ।
ਹਾਂ, ਦਹਿਸ਼ਤ ਨਹੀਂ, ਜ਼ਮੀਨ ਨਾਲ ਜੁੜੇ ਸੀ।
ਹੂੰ
ਜਿਹੜਾ ਬੰਦਾ ਜ਼ਮੀਨ ਤੋਂ ਜੁੜਿਆ, ਉੱਪਰ ਤੱਕ ਪਹੁੰਚਿਆ, ਉਹ ਤੁਸੀਂ ਹਿਸਾਬ ਲਾ ਲਓ ਕਿੰਨਾ ਕੁ ਮਿਹਨਤੀ ਬੰਦਾ ਹੋਏਗਾ।
ਹੂੰ ਹੂੰ ਜੀ। ਸਰ, ਕੋਈ ਇੱਕ ਤੁਹਾਡੀ ਯਾਦ ਜਦੋਂ ਮਿਲੇ ਹੋਣਗੇ ਉਹਨਾਂ ਨੂੰ, ਕੋਈ ਜਿਹੜੀ ਤੁਹਾਡੀ ਯਾਦ ਹੋਵੇ ਬਹੁਤ ਖਾਸ ਗੁਰਪ੍ਰੀਤ ਸਿੰਘ ਗੋਗੀ ਨੂੰ ਲੈ ਕੇ?
ਗੋਗੀ ਨੇ ਸਾਡੇ ਬੜੇ ਕੰਮ ਕੀਤੇ ਨੇ ਜੀ, ਬਹੁਤ ਕੰਮ ਕੀਤੇ ਨੇ।
ਹੂੰ
ਅਸੀਂ ਇਹ ਅੱਜ ਸਟੈਂਡ ਕਰਨ ਵਾਲਾ ਹੀ ਗੋਗੀ ਹੈ ਜੀ, ਹਰ ਚੀਜ਼ ਕਰਨ ਵਾਲਾ।
ਹੂੰ
ਮੇਰੀ ਇਹ ਜੌਬ ਹੈ ਸੀ, ਪੂਰੀ ਮਾਰਕੀਟ ਬੰਦ ਹੈ ਜੀ ਟੋਟਲ।
ਅੱਜ ਪੂਰੀ ਮਾਰਕੀਟ ਵੀ ਬੰਦ ਹੈ, ਦੁਕਾਨਾਂ ਬੰਦ। ਸੋ ਜਿਹੜਾ ਦੁਕਾਨਦਾਰ ਹੈ ਉਹ ਇਹੀ ਗੱਲ ਕਹਿ ਰਹੇ ਨੇ ਕਿ ਗੁਰਪ੍ਰੀਤ ਸਿੰਘ ਗੋਗੀ ਬਹੁਤ ਨੇਕ ਦਿਲ ਇਨਸਾਨ ਸੀਗੇ ਔਰ ਪੂਰੀ ਦੁਕਾਨ ਜਿਹੜੀ ਹੈ, ਪੂਰੀ ਮਾਰਕੀਟ ਹੈ ਜਿਹੜੀ ਉਹ ਬੰਦ ਰੱਖੀ ਗਈ ਆ। ਮੈਮ, ਕੀ ਕਹਿਣਾ ਚਾਹੋਗੇ, ਇੱਕ ਤੁਹਾਡੇ ਇਲਾਕੇ ਦੇ ਜਿਹੜੇ ਵਿਧਾਇਕ ਗੁਰਪ੍ਰੀਤ ਸਿੰਘ ਗੋਗੀ ਇਸ ਦੁਨੀਆ ਦੇ ਵਿੱਚ ਨਹੀਂ ਰਹੇ?
ਹਾਂਜੀ ਸਰ, ਬਹੁਤ ਅੱਛੇ ਇਨਸਾਨ ਸੀ। ਇਸ ਤਰ੍ਹਾਂ ਹੀ ਕਹਾਂਗੇ ਇਨਸਾਨੀਅਤ ਦੇ ਨਾਤੇ ਹੈ ਨਾ, ਜੋ ਵੀ ਉਹ ਲੋਕਾਂ ਦਾ ਬਹੁਤ ਕੰਮ ਕਰਦੇ ਸੀਗੇ, ਸਾਡੇ ਬਹੁਤ ਹੀ ਮਤਲਬ ਨਜ਼ਦੀਕ ਵੀ ਸੀਗੇ ਔਰ ਇਸ ਕਰਕੇ ਬਹੁਤ ਹੀ ਅਫਸੋਸ ਆ ਸਾਨੂੰ।
ਹੂੰ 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 ਹਾਂ, ਤੁਸੀਂ ਅਕਸਰ ਉਹਨਾਂ ਦੇ ਕੋਲ ਜਦੋਂ ਜਾਂਦੇ ਸੀ, ਤੁਸੀਂ ਕਿਹਾ ਸਾਡੇ ਕਾਫੀ ਨਜ਼ਦੀਕੀ ਸੀਗੇ, ਕਹਿੰਦੇ ਕਿ ਬਹੁਤ ਹਸਮੁਖ ਚਿਹਰਾ ਸੀਗਾ।
ਹਾਂਜੀ,
ਲਾਸਟ ਟਾਈਮ ਤੁਹਾਡੀ ਕਦੋਂ ਉਹਨਾਂ ਦੇ ਨਾਲ ਗੱਲ ਹੋਈ?
ਬਿਲਕੁਲ ਬਿਲਕੁਲ। ਸਰ, ਲਾਸਟ ਟਾਈਮ ਦਸ ਪੰਦਰਾਂ ਦਿਨ ਪਹਿਲੇ ਮੈਂ ਤੇ ਮੇਰੇ ਹਸਬੈਂਡ ਗੁਜ਼ਰ ਰਹੇ ਸੀ ਤੇ ਉਹਨਾਂ ਨੇ ਗੱਡੀ ਵਿੱਚ ਕਿਤੇ ਜਾ ਰਹੇ ਸੀਗੇ ਤੇ ਅਚਾਨਕ ਉਹਨਾਂ ਨੇ ਮੇਰੇ ਹਸਬੈਂਡ ਨੂੰ ਬੁਲਾਇਆ ਤੇ ਕਹਿੰਦੇ, ਬੋਬੀ ਵੀ ਤੂੰ ਮਤਲਬ ਕਿ ਵਧੀਆ ਹੈਗਾ, ਤੂੰ ਆਉਂਦਾ ਜਾਂਦਾ ਨਹੀਂ ਇੱਦਾਂ ਕਰਕੇ ਹੈ ਨਾ, ਕਦੇ ਮਿਲਣ ਆ ਜਾਇਆ ਕਰ ਸਾਨੂੰ।
ਹੂੰ ਹੂੰ
ਤੇ ਉਹ ਜਲਦੀ ਵਿੱਚ ਸੀ, ਅਸੀਂ ਵੀ ਜਲਦੀ ਵਿੱਚ ਸੀ ਜੀ। ਬਸ ਲਾਸਟ ਟਾਈਮ ਸਾਡੀ ਦਸ ਦਿਨ ਪਹਿਲਾਂ ਹੀ ਗੱਲ ਹੋਈ ਹੈ।
ਹੂੰ ਤੁਸੀਂ
ਮੈਂ ਕਿ ਸਾਡੇ ਫੈਮਿਲੀ ਮੈਂਬਰ ਦੀ ਤਰ੍ਹਾਂ ਹੀ ਸੀ ਅਸੀਂ ਉਹਨਾਂ ਦੇ।
ਤੁਹਾਨੂੰ ਕਦੋਂ ਪਤਾ ਲੱਗਿਆ ਕਿ ਗੁਰਪ੍ਰੀਤ ਸਿੰਘ ਗੋਗੀ ਇਸ ਦੁਨੀਆ ਦੇ ਵਿੱਚ ਨਹੀਂ ਰਹੇ?
ਸਾਨੂੰ ਜੀ ਸਵੇਰੇ ਸਾਢੇ ਕੁ ਪੰਜ ਵਜੇ ਪਤਾ ਚੱਲਿਆ।
ਵਿਸ਼ਵਾਸ ਨਹੀਂ ਹੋ ਰਿਹਾ ਕਿਸੇ ਨੂੰ ਵੀ ਵਿਸ਼ਵਾਸ।
ਪਰ ਵਿਸ਼ਵਾਸ ਨਹੀਂ ਹੋ ਰਿਹਾ ਸਰ ਇਸ ਗੱਲ ਨੂੰ ਲੈ ਕੇ।
ਹੂੰ ਹੂੰ ਸੋ ਅੱਜ ਜਿੰਨੀ ਵੀ ਮਾਰਕੀਟ ਹੈ ਉਹ ਸਾਰੀ ਬੰਦ ਰੱਖੀ ਗਈ ਹੈ।
ਹਾਂਜੀ ਸਰ, ਉਹਨਾਂ ਦੇ ਅਫਸੋਸ ਦੇ ਵਿੱਚ ਮਾਰਕੀਟ ਬੰਦ ਕਰ ਗਈ ਹੈ ਕਿਉਂਕਿ ਮਾਰਕੀਟ ਦਾ ਉਹਨਾਂ ਨਾਲ ਬਹੁਤ ਜ਼ਿਆਦਾ ਪਿਆਰ ਸੀਗਾ।
ਹੂੰ ਸੋ ਤਸਵੀਰ ਜੀ, ਸੋ ਤਸਵੀਰਾਂ ਲਗਾਤਾਰ ਤੁਹਾਨੂੰ ਦਿਖਾ ਰਹੇ ਹਾਂ ਗੁਰਪ੍ਰੀਤ ਸਿੰਘ ਗੋਗੀ ਦੇ ਘਰ ਦੇ ਬਾਹਰ ਦੀਆਂ।
ਇੱਕ ਅੱਛੇ ਇਨਸਾਨ ਸੀਗੇ ਜੋ ਵੀ ਹੈ।
ਜੋ ਮਾਰਕੀਟ ਹੈ, ਤਮਾਮ ਮਾਰਕੀਟ ਜਿਹੜੀ ਆ ਉਹ ਬੰਦ ਕੀਤੀ ਗਈਆਂ, ਜਿੰਨੀਆਂ ਵੀ ਦੁਕਾਨਾਂ ਨੇ ਉਹ ਸਾਰੀਆਂ ਬੰਦ ਨੇ। ਅੱਜ ਜਿੱਦਾਂ ਜਿੱਦਾਂ ਲੋਕਾਂ ਨੂੰ ਪਤਾ ਲੱਗ ਰਿਹਾ, ਜਿਨ੍ਹਾਂ ਦੀ ਦੁਕਾਨਾਂ ਖੁੱਲੀਆਂ ਸੀ ਉਹ ਵੀ ਆਪਣੀ ਦੁਕਾਨਾਂ ਜਿਹੜੀਆਂ ਬੰਦ ਕਰ ਰਹੇ ਸੀ, ਕਿਉਂਕਿ ਕੁਝ ਲੋਕਾਂ ਨੂੰ ਜਦੋਂ ਨਹੀਂ ਪਤਾ, ਜਦੋਂ ਸੋਸ਼ਲ ਮੀਡੀਆ ਤੇ ਖਬਰਾਂ ਚੱਲੀਆਂ ਤਾਂ ਜਦੋਂ ਲੋਕਾਂ ਨੂੰ ਪਤਾ ਲੱਗਿਆ ਤਾਂ ਉਹ ਵੀ ਆਪਣੀਆਂ ਦੁਕਾਨਾਂ ਜਿਹੜੀਆਂ ਬੰਦ ਕਰ ਰਹੇ। ਤਾਂ ਕਿਤੇ ਨਾ ਕਿਤੇ ਦੁਕਾਨਾਂ ਦੁਕਾਨਦਾਰ ਦੇ ਵੱਲੋਂ ਇਹ ਗੱਲ ਆਖੀ ਜਾ ਰਹੀ ਹੈ ਕਿ ਅੱਜ ਅਸੀਂ ਗੁਰਪ੍ਰੀਤ ਸਿੰਘ ਗੋਗੀ ਨੂੰ ਸ਼ਰਧਾਂਜਲੀ ਦੇ ਰਹੇ ਹਾਂ, ਅੱਜ ਦੁਕਾਨਾਂ ਅਸੀਂ ਨਹੀਂ ਖੋਲਾਂਗੇ, ਕਿਉਂਕਿ ਗੁਰਪ੍ਰੀਤ ਸਿੰਘ ਗੋਗੀ ਨੂੰ ਚਾਹੁਣ ਵਾਲੇ, ਗੁਰਪ੍ਰੀਤ ਸਿੰਘ ਗੋਗੀ ਨੂੰ ਪਿਆਰ ਕਰਨ ਵਾਲੇ ਤਮਾਮ ਜੋ ਲੋਕ ਹੈ ਉਹ ਇਹੀ ਗੱਲ ਆਖ ਰਹੇ ਨੇ ਕਿ ਬਹੁਤ ਨੇਕ ਦਿਲ ਇਨਸਾਨ ਸੀਗੇ, ਕਿਉਂਕਿ ਕਿਤੇ ਨਾ ਕਿਤੇ ਦੁਕਾਨਦਾਰ ਇਹ ਕਹਿ ਰਹੇ ਨੇ ਕਿ ਅਸੀਂ ਗੁਰਪ੍ਰੀਤ ਸਿੰਘ ਗੋਗੀ ਨੂੰ ਅੱਜ ਸ਼ਰਧਾਂਜਲੀ ਦੇ ਰਹੇ ਹਾਂ, ਅਸੀਂ ਦੁਕਾਨਾਂ ਨਹੀਂ ਖੋਲਾਂਗੇ। ਜਿਹੜੀ ਪੂਰੀ ਮਾਰਕੀਟ ਹੈ ਉਹ ਬੰਦ ਦੇਖੀ ਜਾ ਰਹੀ ਹੈ। ਤਾਂ ਤਸਵੀਰਾਂ ਲਗਾਤਾਰ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ। ਦੇਖ ਸਕਦੇ ਹੋ ਤੁਸੀਂ ਕਿ ਤਸਵੀਰਾਂ ਦੇ ਵਿੱਚ ਜਿਹੜੇ ਲੋਕ ਇੱਥੇ ਪਹੁੰਚੇ ਹੋਏ ਗੁਰਪ੍ਰੀਤ ਸਿੰਘ ਗੋਗੀ ਨੂੰ ਚਾਹੁਣ ਵਾਲੇ, ਜਿਹੜਾ ਉਹਨਾਂ ਨੂੰ ਪਿਆਰ ਕਰਦੇ ਆ, ਉਹਨਾਂ ਦੇ ਰਿਸ਼ਤੇਦਾਰ, ਉਹਨਾਂ ਦੇ ਕਰੀਬੀ ਗੁਰਪ੍ਰੀਤ ਸਿੰਘ ਗੋਗੀ ਨੂੰ ਘਰ ਦੇ ਵਿੱਚ ਪਹੁੰਚੇ ਨੇ। ਤਾਂ ਕਿਤੇ ਨਾ ਕਿਤੇ ਗੁਰਪ੍ਰੀਤ ਸਿੰਘ ਗੋਗੀ ਦੇ ਵੱਲੋਂ ਲੋਕਾਂ ਦੇ ਵੱਲੋਂ ਗੱਲ ਆਖੀ ਜਾ ਰਹੀ ਕਿ ਜਿਹੜੀ ਦੁਕਾਨਾਂ ਨੇ ਉਹ ਅੱਜ ਬੰਦ ਕੀਤੀਆਂ ਗਈਆਂ ਨੇ, ਕਿ ਉਹਨਾਂ ਨੂੰ ਸ਼ਰਧਾਂਜਲੀ ਜਿਹੜੀ ਆ ਉਹ ਦਿੱਤੀ ਜਾ ਰਹੀ ਹੈ। ਤਾਂ ਉਹਨਾਂ ਦੇ ਘਰ ਦੇ ਬਾਹਰ ਮੌਜੂਦਾ ਵੱਡਾ ਇਕੱਠ ਜਿਹੜਾ ਦੇਖਣ ਨੂੰ ਮਿਲ ਰਿਹਾ ਹੈ। ਤਾਂ ਸੀਨੀਅਰ ਲੀਡਰਸ਼ਿਪ ਵੀ ਇੱਥੇ ਪਹੁੰਚ ਰਹੇ ਨੇ, ਉਹਨਾਂ ਦੇ ਚਾਹੁਣ ਵਾਲੇ, ਉਹਨਾਂ ਦੇ ਕਰੀਬੀ, ਉਹਨਾਂ ਦੇ ਰਿਸ਼ਤੇਦਾਰ ਆ ਪਹੁੰਚ ਰਹੇ ਨੇ। ਤਾਂ ਲਗਾਤਾਰ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ, ਉਹਨਾਂ ਦੇ ਘਰ ਦੇ ਬਾਹਰ ਦੀਆਂ ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ। ਤਾਂ ਜਿਹੜੀ ਮਾਰਕੀਟ ਹੈ ਉਹ ਬੰਦ ਹੈ ਪੂਰੀ। ਕਿਤੇ ਨਾ ਕਿਤੇ ਮਾਰਕੀਟ ਦੇ ਲੋਕਾਂ ਦੇ ਵੱਲੋਂ ਇਹ ਗੱਲ ਆਖੀ ਜਾ ਰਹੀ ਹੈ ਅੱਜ ਅਸੀਂ ਦੁਕਾਨਾਂ ਬੰਦ ਰੱਖੀਆਂ ਨੇ ਤਾਂ ਗੁਰਪ੍ਰੀਤ ਸਿੰਘ ਗੋਗੀ ਨੂੰ ਜਿਹੜੀ ਸ਼ਰਧਾਂਜਲੀ ਜਿਹੜੀ ਆ ਉਹ ਦਿੱਤੀ ਜਾ ਰਹੀ ਆ। ਕਿਤੇ ਨਾ ਕਿਤੇ ਲੋਕ ਵੀ ਕਹਿ ਰਹੇ ਨੇ ਕਿ ਗੁਰਪ੍ਰੀਤ ਸਿੰਘ ਗੋਗੀ ਸਾਡੇ ਜੋ ਵੀ ਕੰਮ ਹੁੰਦਾ ਸੀ ਪਹਿਲ ਦੇ ਆਧਾਰ ਤੇ ਕਰਦੇ ਸੀ, ਕਦੇ ਵੀ ਮੱਥੇ ਤੇ ਵੱਟ ਨਹੀਂ ਚੜਾਇਆ। ਜੋ ਉਹਨਾਂ ਨੇ ਕੰਮ ਕੀਤੇ ਅਸੀਂ ਉਹਨਾਂ ਦਾ ਦੇਣ ਨਹੀਂ ਦੇ ਸਕਦੇ। ਇਹੋ ਜਿਹਾ ਐਮ ਐਲ ਏ ਕਹਿੰਦੇ ਕਿ ਸਾਡੀ ਜ਼ਿੰਦਗੀ ਵਿੱਚ ਦੁਬਾਰਾ ਨਹੀਂ ਆਏਗਾ। ਜਿਹੜਾ Rozana Spokesman ਦਾ ਧੰਨਵਾਦ।